ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਦਾ ਅੱਜ ਜਿਹੜੀ ਜ਼ਿਲ੍ਹੇ ਦੀ ਟੀਮ ਆ ਸਾਰੀ, ਉਹ ਡੀਸੀ ਸਾਹਿਬ ਕਪੂਰਥਲਾ ਨੂੰ ਅੱਜ ਜਿਹੜਾ ਵਾ ਉਹ ਨੌ ਨਕਾਤੀ ਜਿਹੜਾ ਮੰਗ ਪੱਤਰ ਆ ਉਹ ਸੌਂਪਿਆ ਗਿਆ ਵਾ। ਉਹ ਮੰਗ ਪੱਤਰ ਦੀਆਂ ਜਿਹੜੀਆਂ ਮੰਗਾਂ ਵਾ ਉਹ ਇਸ ਤਰ੍ਹਾਂ ਵੀ ਹੜ੍ਹ ਦੇ ਨਾਲ ਜਿਹੜੀ ਪ੍ਰਭਾਵਿਤ ਹੋਈ ਆ ਫਸਲ, ਉਹਦਾ ਤੁਰੰਤ ਜਿਹੜਾ ਵਾ ਸੱਤਰ ਹਜ਼ਾਰ ਰੁਪਈਆ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ। ਹੜ੍ਹਾਂ ਦੇ ਨਾਲ ਜ਼ਿਲ੍ਹੇ ਦੇ ਵਿੱਚ ਜਿੰਨਾ ਵੀ ਕਿਸਾਨਾਂ ਮਜ਼ਦੂਰਾਂ ਦਾ ਫਸਲ ਮਰੀ ਆ, ਉਹਨਾਂ ਦਾ ਜਿਹੜਾ ਸਮੁੱਚਾ ਕਰਜ਼ਾ ਵਾ ਉਹਨੂੰ ਖਤਮ ਕੀਤਾ ਜਾਵੇ। ਉਸ ਦੇ ਨਾਲ ਹੀ ਜਿਹੜੇ ਹੜ੍ਹਾਂ ਦੀ ਮਾਰ ਹੇਠ ਡੰਗਰ ਆਏ ਆ, ਜਿਹੜੇ ਡੰਗਰ ਰੁੜ ਗਏ ਆ, ਮਰ ਗਏ ਆ, ਉਹਨਾਂ ਦਾ ਸਰਕਾਰ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਤੁਰੰਤ ਜਿਹੜਾ ਵਾ ਉਹਨਾਂ ਮਾਲਕਾਂ ਨੂੰ ਦੇਵੇ। ਚਾਰ ਨੰਬਰ ਤੇ ਹੜ੍ਹਾਂ ਨਾਲ ਰੁੜੇ ਜਿਹੜੇ ਮਕਾਨ ਆ, ਉਹਨਾਂ ਮਕਾਨ ਮਕਾਨਾਂ ਦਾ ਜਿਹੜਾ ਵਾ ਉਹ ਤੁਰੰਤ ਜਾਇਜ਼ਾ ਲਵੇ, ਉਹਨਾਂ ਦਾ ਜਿਹੜਾ ਵਾ ਉਹ ਐਸਟੀਮੇਟ ਲਵਾ ਕੇ ਤੇ ਉਹਨਾਂ ਨੂੰ ਤੁਰੰਤ ਵੱਧ ਤੋਂ ਵੱਧ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ, ਜਿਸ ਦੇ ਨਾਲ ਉਹਨਾਂ ਦਾ ਫਿਰ ਜਿਹੜਾ ਵਾ ਉਹ ਵਸੇਬਾ ਹੋ ਸਕੇ। ਇਹਦੇ ਨਾਲ ਹੀ ਹੜ੍ਹਾਂ ਦੇ ਨਾਲ ਜਿਹੜੀਆਂ ਜ਼ਮੀਨਾਂ ਦੇ ਵਿੱਚ ਰੇਤਾ ਅਤੇ ਮਿੱਟੀ ਪਈ ਹੋਈ ਆ, ਰੇਤਾ ਤੇ ਮਿੱਟੀ ਚੁੱਕਣ ਦਾ ਅਧਿਕਾਰ ਖੁਦ ਕਿਸਾਨ ਤੇ ਮਜ਼ਦੂਰ ਨੂੰ ਦਿੱਤਾ ਜਾਵੇ। ਜੇਕਰ ਸਰਕਾਰ ਉਹਨਾਂ ਨੂੰ ਇਹ ਨਹੀਂ ਇਹ ਹੱਕ ਦਿੰਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਆ ਆਪ ਨਾਲ ਖਲੋ ਕੇ ਤੇ ਉਸ ਕਿਸਾਨ ਦੀ ਜਿਹੜੀ ਰੇਤਾ ਵਾ ਉਹਨੂੰ ਚੁੱਕਣ ਦਾ ਜਿਹੜਾ ਵਾ ਉਹ ਅਧਿਕਾਰ ਦਿਵਾਵਾਂਗੇ ਅਸੀਂ। ਇਹ ਇੱਥੇ ਅਸੀਂ ਗੱਲ ਕਰ ਚੁੱਕੇ ਹਾਂ। ਇਹਦੇ ਨਾਲ ਹੀ ਜਿਹੜੀ ਆ ਸੜਕਾਂ ਹੜ੍ਹਾਂ ਦੇ ਨਾਲ, ਪਾਣੀ ਦੇ ਨਾਲ ਜਾਂ ਹੜ੍ਹਾਂ ਦੇ ਨਾਲ ਜਿੰਨੀਆਂ ਵੀ ਸੜਕਾਂ ਰੁੜੀਆਂ ਵਾ, ਉਹਨਾਂ ਦੀ ਪਾਣੀ ਲਹਿਣ ਦੇ ਸਾਰ ਹੀ ਤੁਰੰਤ ਜਿਹੜੀ ਆ ਉਹ ਰਿਪੇਅਰ ਕਰਵਾਈ ਜਾਵੇ ਜਲਦ ਤੋਂ ਜਲਦ। ਇਹਦੇ ਨਾਲ ਹੀ ਜਿਹੜੀ ਹਰ ਸਾਲ ਸਾਨੂੰ ਹੜ੍ਹਾਂ ਦੀ ਮਾਰ ਪੈਂਦੀ ਆ, ਭੂਮੀ ਗ੍ਰਹਿਣ ਐਕਟ ਦੋ ਹਜ਼ਾਰ ਤੇਰਾਂ ਅਜੇ ਪੰਜਾਬ ਦੇ ਵਿੱਚ ਲਾਗੂ ਆ, ਉਹਦੇ ਆਧਾਰ ਤੇ ਜ਼ਮੀਨ ਨੂੰ ਰਿਕਵਾਇਰ ਕਰਕੇ ਜ਼ਮੀਨ ਨੂੰ ਰਿਕਵਾਇਰ ਕਰਕੇ ਤੇ ਉਹਦਾ ਬਣਦਾ ਜਿਹੜਾ ਮੁਆਵਜ਼ਾ ਵਾ ਚਾਰ ਪਰਸੈਂਟ ਜਿਹੜਾ ਵਾ ਉਹ ਜ਼ਿਆਦਾ, ਤੀਹ ਪਰਸੈਂਟ ਜ਼ਿਆਦਾ ਭੱਤਾ ਤੇ ਚਾਰ ਗੁਣਾ ਬਾਜ਼ਾਰੀ ਰੇਟ ਉਹ ਦੇਵੇ ਤੇ ਜਿਹੜਾ ਦਰਿਆ ਵਾ ਇਹਨੂੰ ਨਹਿਰੀ ਰੂਪ ਦਿੱਤਾ ਜਾਵੇ। ਇਹਦੇ ਨਾਲ ਹੀ ਜਿੰਨੀਆਂ ਡਰੇਨਾਂ ਵਾ ਜਾਂ ਨਹਿਰਾਂ ਵਾ ਉਹਨਾਂ ਦੀ ਤੁਰੰਤ ਸਫਾਈ ਕੀਤੀ ਜਾਵੇ। ਅੱਜ ਜਿਹੜੀ ਫਸਲ ਮਰੀ ਆ, ਬਹੁਤ ਸਾਰੀ ਫਸਲ ਇੱਦਾਂ ਦੀ ਮਰੀ ਆ, ਜਿਹੜਾ ਦੋ ਸੌ ਛਿਹੱਤਰ ਕਰੋੜ ਰੁਪਈਆ ਆਇਆ ਸੀਗਾ ਉਹ ਪਤਾ ਨਹੀਂ ਕਿਹੜੇ ਖੂਹ ਖਾਤੇ ਪਿਆ ਹੋਇਆ ਵਾ। ਉਹਦੇ ਨਾਲ ਨਾ ਕਿ ਡਰੇਨ ਦੀ ਸਫਾਈ ਕੀਤੀ ਗਈ ਆ, ਨਾ ਨਹਿਰ ਦੀ ਕੀਤੀ ਗਈ ਆ, ਨਾ ਬੰਨ੍ਹ ਪੱਕੇ ਕੀਤੇ ਗਏ ਆ। ਇਹ ਸਾਡੀ ਮੰਗ ਅਸੀਂ ਲਿਖਤੀ ਦਿੱਤੀ ਹੋਈ ਆ। ਇਹਦੇ ਨਾਲ ਹੀ ਜਿਹੜੀ ਫਸਲ ਮਾਰੀ ਗਈ ਆ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਲਹਿੰਦਾ ਵਾ ਤੇ ਉਹਦਾ ਬੀਜ ਤੇ ਖਾਦ ਤੇ ਤੇਲ ਦਾ ਪ੍ਰਬੰਧ ਜਿਹੜਾ ਵਾ ਉਹ ਸਰਕਾਰ ਖੁਦ ਕਰੇ। ਇਹਦੇ ਨਾਲ ਬਾਕੀ ਸਾਰੇ ਜਿੱਦਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵਾ ਹੜ੍ਹ ਆਏ ਆ ਪੂਰੇ ਪੰਜਾਬ ਦੇ ਵਿੱਚ, ਜਿਹੜੇ ਸਾਡੇ ਕਿਸਾਨ ਤੇ ਮਜ਼ਦੂਰ ਉਹ ਉਹਨਾਂ ਦੀਆਂ ਜਾਨਾਂ ਗਈਆਂ ਵਾ, ਉਹਨਾਂ ਦੇ ਤੁਰੰਤ ਜਿਹੜਾ ਇੱਕ ਕਰੋੜ ਰੁਪਈਆ ਤੇ ਇੱਕ ਜੀ ਨੂੰ ਜਿਹੜੀ ਆ ਉਹ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਨੌ ਨੁਕਤੀ ਜਿਹੜਾ ਮੰਗ ਪੱਤਰ ਆ, ਇਹ ਡੀਸੀ ਨੂੰ ਇੱਥੇ ਹੀ ਸੌਂਪ ਕੇ ਗਏ ਆ, ਦਿੱਤਾ ਵਾ ਅੰਦਰ। ਇਹ ਸਾਡੀਆਂ ਮੰਗਾਂ ਵਾ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਜਿਸ ਤਰ੍ਹਾਂ ਫੋਟੋ ਕਲਚਰ ਚੱਲ ਰਿਹਾ ਵਾ, ਕਦੀ ਕੋਈ ਪਜਾ- ਪਜਾਮੇ ਟੰਗੀ ਫਿਰਦਾ ਵਾ, ਕੋਈ ਕਹਿੰਦਾ ਹੜ੍ਹਾਂ ਦਾ ਜਾਇਜ਼ਾ ਲੈ ਰਹੇ ਆ। ਉਹ ਭਾਈ, ਨੈੱਟ ਦਾ ਜ਼ਮਾਨਾ ਵਾ, ਜੇ ਕੋਈ ਜਾਇਜ਼ਾ ਲੈਣਾ ਹੈ ਤੇ ਹੈਲੀਕਾਪਟਰ ਤੇ ਆ ਜਾਇਆ ਕਰੋ, ਤੁਹਾਡੀ ਸੈਟਲਾਈਟ ਨਹੀਂ ਚੱਲ ਰਹੀ। ਤੇ ਤੁਰੰਤ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ, ਖੇਡਾਂ ਨਾ ਖੇਡੀਆਂ ਜਾਣ। ਜੇਕਰ ਆਹ ਨੌ ਨੁਕਤੀ ਜਿਹੜਾ ਮੰਗ ਪੱਤਰ ਅਸੀਂ ਦਿੱਤਾ ਵਾ, ਇਹਦੇ ਤੇ ਨਾ ਧਿਆਨ ਦਿੱਤਾ ਆ, ਨਾ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਜਿਹੜੇ ਉਹ ਸੰਘਰਸ਼ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।